ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਰਪੋਰੇਟਾਂ ਦੀ ਪਿੱਠ ਤੇ ਖੜਨ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਜਰੀਵਾਲ ਦੀਆਂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਬਲਜਿੰਦਰ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਜਿੰਦਰ ਕੌਰ ਹਾਏ ਹਾਏ, ਹਾਏ ਹਾਏ ਹਾਏ। ਬਲਜਿੰਦਰ ਕੌਰ ਹਾਏ ਹਾਏ, ਹਾਏ ਹਾਏ ਹਾਏ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਕਾਰਪੋਰੇਟਾਂ ਦੀ ਪਿੱਠ ਤੇ ਖੜਨ ਵਾਲੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਰਪੋਰੇਟਾਂ ਦੀ ਪਿੱਠ ਥਾਪਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ।
ਸਾਡਾ ਵਿਧਾਇਕਾਂ ਦੇ ਬਾਹਰ ਗਏ ਬਲਜਿੰਦਰ ਕੌਰ ਦੇ ਬੈਠੇ ਬੀਬਾ ਦੇ, ਇਹ ਸਾਰੇ ਪੰਜਾਬ ਦੇ ਵਿੱਚ ਅੱਜ ਜਿੰਨੇ ਵੀ ਚੁਰਾਨਵੇਂ ਵਿਧਾਇਕ ਆਪ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਬਾਹਰ ਕੇ ਬੈਠੇ ਹਾਂ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ।
ਜੀਰੀ ਰੁਲ ਮੰਡੀਆਂ ਚ, ਜੀਰੀ ਰੁਲ ਗਈ ਮੰਡੀਆਂ ਚ, ਟੁੱਟ ਗਏ ਜੱਟਾਂ ਦੇ ਕਰਜ਼ੇ, ਜੱਟ ਤਰਲੇ ਭਰਦਾ ਏ।
ਅਸੀਂ ਇੱਥੇ ਦੱਸਣ ਆਏ ਹਾਂ, ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਪਿਛਲੇ ਦਿਨ ਬਿਆਨ ਦਿੱਤਾ ਸੀ ਕਿ ਜਿਹੜੀਆਂ ਕਿਸਾਨ ਜਿਹੜੀਆਂ ਮੰਗਾਂ ਲੈ ਕੇ ਆਏ ਸੀ, ਉਹ ਕਿਸਾਨਾਂ ਨਾਲ ਜਿਹੜੀਆਂ ਮੰਗਾਂ ਸੀ ਉਹ ਸੈਂਟਰ ਨਾਲ ਨਾਲ ਸੰਬੰਧਿਤ ਸੀ, ਪਰ ਜਦੋਂ ਕਿ ਜਿਹੜੀਆਂ ਮੰਗਾਂ ਸੀ ਅਸੀਂ ਕਹਿੰਦੇ ਪੰਜਾਬ ਸਰਕਾਰ ਨਾਲ ਸੰਬੰਧਿਤ ਸੀ।
ਟਰਾਲੀ ਵਿੱਚ ਟਰਾਲੀ ਵੇਚੇ, ਜੱਟ ਤਰਲੇ ਭਰਦਾ ਏ। ਕੱਦੂ ਵਿੱਚ ਟਰਾਲੀ ਵੇਚੇ, ਉਹ ਮਾਲਕ ਫਸਲਾਂ ਦਾ ਹੋ ਗਿਆ ਕਾਂਟਿਆਂ ਤੋਂ ਵੀ ਭੈੜਾ।
ਹੁਣ ਅਸੀਂ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ, ਐਮਐਲਏ ਨੂੰ ਦੱਸਣਾ ਚਾਹੁੰਦੇ ਵੀ ਤੁਹਾਡੇ ਮੁੱਖ ਮੰਤਰੀ ਨੂੰ ਅਜੇ ਤੱਕ ਇਹ ਨਹੀਂ ਪਤਾ ਵੀ ਜਿਹੜੇ ਮੰਗਾਂ ਲੈ ਕੇ ਗਏ ਸੀ ਉਹ ਕਿਸਾਨ ਕੇਂਦਰ ਨਾਲ ਸੰਬੰਧਿਤ ਸੀ, ਪੰਜਾਬ ਸਰਕਾਰ ਨਾਲ।
ਉਹ ਮਾਲਕ ਫਸਲਾਂ ਦਾ ਹੋ ਗਿਆ ਕਾਂਟਿਆਂ ਤੋਂ ਵੀ ਭੈੜਾ। ਫਿਰ ਚਰਖੇ ਵਿੱਚ ਫਸਿਆ, ਲੁੱਟਣਾ ਜ਼ਿੰਦਗੀ ਭਰ ਕੇ ਖਹਿੜਾ।
ਉਹ ਹੁਣ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਮੰਗ ਸੀ ਵੀ ਗੰਨਾ, ਜਿਹੜਾ ਗੰਨੇ ਦਾ ਬਕਾਇਆ ਕਿਸਾਨਾਂ ਦਾ, ਕਾਸ਼ਤਕਾਰਾਂ ਦਾ, ਉਹਨੂੰ ਬਕਾਇਆ ਦਿੱਤਾ ਜਾਂ ਰਕਮ ਦਿੱਤੀ, ਉਹ ਉਹ ਪੰਜਾਬ ਸਰਕਾਰ ਨੇ ਦੇਣੀ, ਨਾ ਕਿ ਸੈਂਟਰ ਸਰਕਾਰ ਨੇ ਦੇਣੀ ਹੈ।
ਫਿਰ ਚਰਖੇ ਵਿੱਚ ਫਸਿਆ, ਲੁੱਟਣਾ ਜ਼ਿੰਦਗੀ ਭਰ ਕੇ ਖਹਿੜਾ। ਹੋ ਕੱਚੀ ਪਾਣੀ ਦੀ ਨਾ ਕਦੇ ਨਾਮ ਧੋਣ ਦੀ ਹੋਈ, ਹੋ ਰੱਤੀ ਪਾਣੀ ਦੀ ਨਾਲ ਕਦੇ ਨਾਮ ਧੋਣ ਦੀ ਹੋਈ।
ਫਿਰ ਅਸੀਂ ਕਿਹਾ ਵੀ ਜਿੰਨੇ ਵੀ ਅਵਾਰਾ ਪਸ਼ੂ ਫਿਰਦੇ ਨੇ ਉਹ ਪੰਜਾਬ ਸਰਕਾਰ ਦੀ ਮੰਗ, ਉਹਨੂੰ ਅੰਦਰ ਕੋ ਪੰਜਾਬ ਸਰਕਾਰ ਦੀ ਮੰਗ ਹੈ, ਜਦੋਂ ਕਿ ਇਹ ਸੈਂਟਰ ਦੀ ਮੰਗ ਤਾਂ ਹੈ ਹੀ ਨਹੀਂ।
ਇਸ ਕਾਜ ਪੂਰੀ ਨਾ ਹੋਈ, ਕੀ ਭੁੱਬਾ ਮਾਰ ਮਾਰ ਕੇ ਰੋਈ।
ਫਿਰ ਅਸੀਂ ਕਿਹਾ ਵੀ ਜਿੰਨੇ ਵੀ ਖਾਤੇ ਕੋਆਪਰੇਸ਼ਨ ਨਵੇਂ ਹੈ ਉਹ ਮਤਲਬ ਵੀ ਖਾਤੇ ਖੋਲੇ ਜਾਣ, ਉਹ ਸੈਂਟਰ ਸਰਕਾਰ ਨੇ ਖੋਲਣੇ ਨਹੀਂ, ਉਹ ਪੰਜਾਬ ਸਰਕਾਰ ਨੇ ਖੋਲ੍ਹਣੇ।
ਇਸ ਕਾਜ ਦੀ ਪੂਰੀ ਨਾ ਹੋਈ, ਕੀ ਭੁੱਬਾ ਮਾਰ ਮਾਰ ਰੋਈ।
ਹੋਰ ਅਨੇਕਾਂ ਹੀ ਮੰਗਾਂ ਨੇ ਜਿਹੜੇ ਤੁਹਾਨੂੰ ਦੱਸਣ ਲੱਗ ਜੀ ਟਾਈਮ ਬਹੁਤ ਲੱਗ ਜੂਗਾ। ਇਸ ਕਰਕੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਤੁਹਾਡੀ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਜਿਹੜੀਆਂ ਇਹ ਮੰਗਾਂ ਨੇ ਸਾਡੇ ਪੰਜਾਬ ਸਰਕਾਰ ਸੰਬੰਧਿਤ ਹੈ।
ਪੁੱਤ ਖਾ ਲਿਆ ਨਸ਼ਿਆਂ ਨੇ, ਪੁੱਤ ਖਾ ਲਿਆ ਨਸ਼ਿਆਂ ਨੇ, ਨੂੰਹ ਵੀ ਬਹਿ ਗਈ ਕੇ ਪੇਕੇ।
ਜਿਹੜੀ ਸਾਨੂੰ ਜਗ੍ਹਾ ਨਹੀਂ ਦਿੱਤੀ, ਉਲਟਾ ਸਾਡੇ ਤੇ ਅਤਿਆਚਾਰ ਧੱਕੇਸ਼ਾਹੀ ਕੀਤੀ ਹੈ, ਉਹਦੀ ਅਸੀਂ ਨਿਖੇਧੀ ਕਰਦੇ ਹਾਂ, ਪਰ ਅਸੀਂ ਫਿਰ ਵੀ ਤਿਆਰ ਹਾਂ, ਜੇਲ੍ਹਾਂ ਸੁੱਟੋ ਸੁੱਟ ਦਿਓ, ਪਰ ਸਾਡੇ ਕਿਸਾਨਾਂ ਦੀਆਂ ਮੰਗਾਂ ਜ਼ਰੂਰ ਮੰਨੀਆਂ ਜਾਣ।
ਜੱਟ ਤਰਲੇ ਭਰਦਾ ਏ, ਕੱਦੂ ਵਿੱਚ ਟਰਾਲੀ ਵੇਚੇ। ਜੱਟ ਤਰਲੇ ਭਰਦਾ ਏ,
ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹੇ ਦਾ ਆਗੂ ਹਾਂ। ਅੱਜ ਜੋ ਬਾਨਵੇਂ ਦੇ ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਘਰਾਂ ਦੇ ਮੂਹਰੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਜੋ ਪੰਜ ਤਰੀਕ ਨੂੰ ਚੰਡੀਗੜ੍ਹ ਕੂਚ ਦਾ ਐਲਾਨ ਕਰਿਆ ਹੋਇਆ ਸੀ, ਉਹਦੇ 'ਚ ਇਹਨਾਂ ਨੇ ਆਪਦੀ ਫੋਰਸ ਲਾ ਕੇ, ਆਪਦੀ ਤਾਕਤ ਝੋਕ ਕੇ ਕੋਸ਼ਿਸ਼ ਕੀਤੀ ਆ ਵੀ ਕਿਸਾਨਾਂ ਨੂੰ ਸੜਕਾਂ ਤੇ ਨਾ ਆਉਣ ਦਿੱਤਾ ਜਾਵੇ, ਪਰ ਫਿਰ ਵੀ ਕਿਸਾਨ ਸੜਕਾਂ ਤੇ ਉਤਰੇ ਤੇ ਗ੍ਰਿਫਤਾਰ ਆਪਦੇ ਆਗੂਆਂ ਨੂੰ ਛਡਵਾਇਆ। ਤੇ ਉਦੋਂ ਬਾਅਦ ਐਲਾਨ ਕੀਤਾ ਸੰਯੁਕਤ ਕਿਸਾਨ ਮੋਰਚੇ ਨੇ ਵੀ ਅਸੀਂ ਦਸ ਤਰੀਕ ਨੂੰ ਸਾਰੇ ਵਿਧਾਇਕਾਂ ਦੇ ਬਾਰਾਂ ਚ ਆਵਾਂਗੇ। ਉਹ ਅੱਜ ਆਏ ਹੋਏ ਆ। ਤੇ ਜਿਹੜੇ ਇਹ ਕਹਿੰਦੇ ਸੀ ਵੀ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਹੈ ਨਹੀਂ, ਉਹ ਸਾਰੀਆਂ ਮੰਗਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਜਿਵੇਂ ਜਿਉਂਦਾਂ ਵਾਲੀ ਜ਼ਮੀਨ ਹੈ, ਲਗਾਤਾਰ ਉੱਥੇ ਲੜਾਈ ਚੱਲ ਰਹੀ ਆ। ਆਬਾਦਕਾਰ ਜ਼ਮੀਨ ਕਿੱਦਾਂ ਦੀ ਲੜਾਈ ਲੜ ਰਹੇ ਆ, ਉਹ ਤੇ ਕੋਈ ਪੈਸਾ ਨਹੀਂ ਲੱਗਦਾ, ਉਹ ਤਾਂ ਲੋਕਾਂ ਦੇ ਨਾਲ ਕੀਤੀਆਂ ਜਾ ਸਕਦੀਆਂ। ਸੁਸਾਇਟੀ ਵਾਲਾ ਕਰਜ਼ਾ ਹੈ, ਉਹਦੇ ਤੇ ਜੱਕ ਮੁਕਤ ਸਕੀਮ ਬਣਾਈ ਜਾ ਸਕਦੀ ਹੈ, ਕਾਪੀਆਂ ਬਣਾਈਆਂ ਜਾ ਸਕਦੀਆਂ। ਇਸ ਕਰਕੇ ਜਿੰਨੀਆਂ ਵੀ ਮੰਗਾਂ ਜੇ ਉਹ ਵਾਅਦੇ ਕੀਤੇ ਸੀ, ਉਹਨਾਂ ਤੇ ਤਾਂ ਇਹ ਪੂਰੇ ਉਤਰ ਨਹੀਂ ਰਹੇ। ਸਗੋਂ ਡਰਾਮੇ ਕਰਕੇ ਕਹਿੰਦੇ ਵੀ ਇਹ ਧਰਨਾ ਜਿੱਥੇ ਮਰਜ਼ੀ ਲਾ ਦਿੰਦੇ ਆ, ਪਰ ਇਹ ਧਰਨਿਆਂ 'ਚੋਂ ਨਿਕਲੀ ਹੋਈ ਪਾਰਟੀ ਹੈ। ਕੇਜਰੀਵਾਲ ਤੇ ਅੰਨੇ ਹਜ਼ਾਰ ਵਰਗਿਆਂ ਦੇ ਧਰਨੇ ਲਾ ਕੇ ਲੋਕਾਂ ਦੇ ਮਨ ਜਿੱਤ ਕੇ ਲੋਕਾਂ ਨੂੰ ਐਸੀ ਬਦਲਾਅ ਆਊਗਾ, ਪਰ ਬਦਲਾਅ ਉਲਟਾ ਹੈ। ਸਗੋਂ ਉਹਨਾਂ ਕੰਪਨੀਆਂ ਦੇ ਕਾਰਪੋਰੇਟ ਘਰਾਣੇ ਦੇ ਪੱਖ 'ਚ ਭੁਗਤ ਰਿਹਾ ਹੈ। ਪੰਜ ਤਰੀਕ ਨੂੰ ਵੀ ਇਹ ਦਿਖਾਇਆ ਕਾਰਪੋਰੇਟ ਘਰਾਣਿਆਂ ਨੂੰ ਵੀ ਅਸੀਂ ਆਏ ਮੋਦੀ ਵਾਂਗੂ ਅਸੀਂ ਵੀ ਕਾਰਪੋਰੇਟ ਘਰਾਣੇ ਦੇ ਹੱਕ 'ਚ ਕਰਕੇ ਤੇ ਲੋਕਾਂ ਦੇ ਜਿਹੜੇ ਹੱਕੀ ਮੰਗ ਹੈ, ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰਾਂਗੇ। ਪਰ ਅੱਜ ਤੱਕ ਕਦੇ ਵੀ ਇਹ ਨਹੀਂ ਹੋਇਆ ਵੀ ਲੋਕ ਤਾਕਤ ਹਾਰੀ ਹੋਵੇ ਤੇ ਰਜਵਾੜੇ ਜਿੱਤੇ ਹੋਣ। ਲੋਕ ਜਿੱਤਦੇ ਆ, ਰਜਵਾੜੇ ਹਾਰਦੇ ਆ।
ਅਗਲਾ ਸੰਘਰਸ਼ ਕੀ ਰਹਿਣ ਵਾਲਾ?
ਦੇਖੋ, ਆਹ ਸੰਘਰਸ਼ ਹੈ ਜਿਹੜਾ ਬਾਰਾਂ ਚ ਆਏ ਆ, ਉਦੋਂ ਅੱਗੇ ਸੰਯੁਕਤ ਮੋਰਚੇ ਨੇ ਜੋ ਫੈਸਲਾ ਕਰਨਾ ਹੈ, ਉਹ ਬਣਦਾ ਹੈ ਵੀ ਇਸ ਤੋਂ ਬਾਅਦ ਮਾ ਪੰਦਰਾਂ ਮਾਰਚ, ਸੋਲਾਂ ਮਾਰਚ ਤੱਕ ਸੰਯੁਕਤ ਮੋਰਚੇ ਦੀ ਮੀਟਿੰਗ ਹੋ ਜਾਏ। ਮੀਟਿੰਗ ਤੋਂ ਬਾਅਦ ਤਕੜਾ ਐਕਸ਼ਨ ਹੈ ਜਿਹੜਾ ਉਹ ਸਰਕਾਰ ਨਾਲ ਅਸੀਂ ਲਵਾਂਗੇ, ਜੋ ਮਰਜ਼ੀ ਹੋ ਜਾਏ।